ਹੁਣ ਤੁਸੀਂ ਸਿਰਫ ਦੋ ਸੌ ਰੁਪਏ 'ਚ ਦਿੱਲੀ metro 'ਚ ਕਰ ਸਕਦੇ ਹੋ Unlimited Travel. ਜਲਦੀ ਤੋਂ ਜਲਦੀ ਜਾਣੋ D M R C ਦੀ ਇਸ ਸਕੀਮ ਬਾਰੇ, ਚੁੱਕੋ ਵੱਡਾ ਫਾਇਦਾ। ਸੁਣੋ ਕਿਵੇਂ ਬਣਾ ਸਕਦੇ ਹੋ ਤੁਸੀਂ ਇਹ ਸਮਾਰਟ ਕਾਰਡ। ਜੇਕਰ ਤੁਸੀਂ ਵੀ metro ਰਾਹੀਂ ਸਫ਼ਰ ਕਰਦੇ ਹੋ, ਜਿਸ ਨੂੰ ਦਿੱਲੀ ਦੀ ਲਾਈਫਲਾਈਨ ਕਿਹਾ ਜਾਂਦਾ ਹੈ, ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੈ। ਇਸ ਨਾਲ ਸਫ਼ਰ ਕਰਨ ਨਾਲ ਤੁਸੀਂ ਨਾ ਸਿਰਫ ਟ੍ਰੈਫਿਕ ਤੋਂ ਬਚਦੇ ਹੋ, ਸਗੋਂ ਇਹ ਤੁਹਾਨੂੰ ਬਹੁਤ ਘੱਟ ਸਮੇਂ 'ਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਜਾਂਦੀ ਹੈ। ਅਜਿਹੇ 'ਚ ਜੇਕਰ ਕਿਹਾ ਜਾਵੇ ਕਿ ਤੁਹਾਡੀ ਯਾਤਰਾ ਹੁਣ ਸਸਤੀ ਹੋ ਜਾਵੇਗੀ। ਆਓ ਜਾਣਦੇ ਹਾਂ ਕਿਵੇਂ। ਦਿੱਲੀ metro rail ਕਾਰਪੋਰੇਸ਼ਨ ਯਾਨੀ D M R C ਆਪਣੇ ਯਾਤਰੀਆਂ ਲਈ ਇੱਕ ਵੱਡੀ ਸਕੀਮ ਲੈ ਕੇ ਆਈ ਹੈ। ਇਸ ਦੇ ਤਹਿਤ ਤੁਹਾਨੂੰ ਟੂਰਿਸਟ ਸਮਾਰਟ ਕਾਰਡ ਬਣਵਾਉਣਾ ਹੋਵੇਗਾ, ਜਿਸ ਰਾਹੀਂ ਤੁਸੀਂ ਦਿੱਲੀ 'ਚ ਜਿੱਥੇ ਚਾਹੋ ਘੁੰਮ ਸਕਦੇ ਹੋ। ਕੀਮਤ ਬਹੁਤ ਘੱਟ ਹੈ ਤੇ ਫਾਇਦੇ ਬਹੁਤ ਜ਼ਿਆਦਾ ਨੇ। ਆਓ ਜਾਣਦੇ ਹਾਂ ਕੀ ਹੈ ਇਹ ਸਕੀਮ। ਇਸ ਟੂਰਿਸਟ ਸਮਾਰਟ ਕਾਰਡ ਦੀ ਵੈਲਿਡਿਟੀ ਤਿੰਨ ਦਿਨਾਂ ਲਈ ਹੋਵੇਗੀ। ਇੱਕ ਦਿਨ ਦੀ ਵੈਲਿਡਿਟੀ ਵਾਲੇ ਟੂਰਿਸਟ ਸਮਾਰਟ ਕਾਰਡ ਦੀ ਕੀਮਤ ਸਿਰਫ ਦੋ ਸੌ ਰੁਪਏ ਹੈ। ਇਸ ਦੇ ਨਾਲ ਹੀ ਤਿੰਨ ਦਿਨਾਂ ਦੀ ਵੈਲਿਡਿਟੀ ਵਾਲਾ ਕਾਰਡ ਪੰਜ ਸੌ ਰੁਪਏ 'ਚ ਮਿਲੇਗਾ। ਇਸ ਵਿੱਚ ਪੰਜਾਹ ਰੁਪਏ ਦੀ ਵਾਪਸੀਯੋਗ ਸਿਕਿਉਰਿਟੀ ਡਿਪੋਜ਼ਿਟ ਵੀ ਸ਼ਾਮਿਲ ਹੈ। ਜੇਕਰ ਤੁਸੀਂ ਇਸ ਨੂੰ ਇਸ ਤਰ੍ਹਾਂ ਦੇਖਦੇ ਹੋ ਤਾਂ ਇੱਕ ਦਿਨ ਦੀ ਵੈਲਿਡਿਟੀ ਵਾਲੇ ਇਸ ਕਾਰਡ ਦੀ ਕੀਮਤ ਸਿਰਫ ਇੱਕ ਸੌ ਪੰਜਾਹ ਰੁਪਏ ਹੋਵੇਗੀ ਤੇ ਤਿੰਨ ਦਿਨਾਂ ਦੀ ਵੈਧਤਾ ਵਾਲੇ ਕਾਰਡ ਦੀ ਕੀਮਤ ਸਿਰਫ ਚਾਰ ਸੌ ਪੰਜਾਹ ਰੁਪਏ ਹੋਵੇਗੀ। ਤੁਸੀਂ ਇਸ ਟੂਰਿਸਟ ਕਾਰਡ ਨੂੰ ਕਿਵੇਂ ਖਰੀਦ ਸਕਦੇ ਹੋ, ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤੁਸੀਂ ਇਸ ਕਾਰਡ ਨੂੰ ਕਿਸੇ ਵੀ metro ਸਟੇਸ਼ਨ ਤੇ ਕਸਟਮਰ ਕੇਅਰ ਸੈਂਟਰ ਤੋਂ ਪ੍ਰਾਪਤ ਕਰ ਸਕਦੇ ਹੋ। ਧਿਆਨ ਰਹੇ ਕਿ ਫਿਲਹਾਲ ਇਹ ਸਿਰਫ D M R C ਲਾਈਨਾਂ ਤੇ ਲਾਗੂ ਹੈ, ਯਾਨੀ ਤੁਸੀਂ ਇਸ ਦੀ ਮਦਦ ਨਾਲ ਏਅਰਪੋਰਟ ਐਕਸਪ੍ਰੈਸ ਲਾਈਨ ਤੇ ਸਫ਼ਰ ਨਹੀਂ ਕਰ ਸਕੋਗੇ। ਤਾਂ ਤੁਸੀਂ ਜਾਣੀ ਕਿ ਹੁਣ ਦੋ ਸੌ ਰੁਪਏ ਨਾਲ ਦਿੱਲੀ metro 'ਚ ਕਿਤੇ ਵੀ Unlimited Travel ਕਰ ਸਕਦੇ ਹੋ। Bureau report, daily post Punjabi. ਹੁਣ ਤੁਸੀਂ ਸਿਰਫ ਦੋ ਸੌ ਰੁਪਏ 'ਚ ਦਿੱਲੀ metro 'ਚ ਕਰ ਸਕਦੇ ਹੋ Unlimited Travel. ਜਲਦੀ ਤੋਂ ਜਲਦੀ ਜਾਣੋ D M R C ਦੀ ਇਸ ਸਕੀਮ ਬਾਰੇ, ਚੁੱਕੋ ਵੱਡਾ ਫਾਇਦਾ। ਸੁਣੋ ਕਿਵੇਂ ਬਣਾ ਸਕਦੇ ਹੋ ਤੁਸੀਂ ਇਹ ਸਮਾਰਟ ਕਾਰਡ। ਜੇਕਰ ਤੁਸੀਂ ਵੀ metro ਰਾਹੀਂ ਸਫ਼ਰ ਕਰਦੇ ਹੋ, ਜਿਸ ਨੂੰ ਦਿੱਲੀ ਦੀ ਲਾਈਫਲਾਈਨ ਕਿਹਾ ਜਾਂਦਾ ਹੈ, ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੈ। ਇਸ ਨਾਲ ਸਫ਼ਰ ਕਰਨ ਨਾਲ ਤੁਸੀਂ ਨਾ ਸਿਰਫ ਟ੍ਰੈਫਿਕ ਤੋਂ ਬਚਦੇ ਹੋ, ਸਗੋਂ ਇਹ ਤੁਹਾਨੂੰ ਬਹੁਤ ਘੱਟ ਸਮੇਂ 'ਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਜਾਂਦੀ ਹੈ। ਅਜਿਹੇ 'ਚ ਜੇਕਰ ਕਿਹਾ ਜਾਵੇ ਕਿ ਤੁਹਾਡੀ ਯਾਤਰਾ ਹੁਣ ਸਸਤੀ ਹੋ ਜਾਵੇਗੀ। ਆਓ ਜਾਣਦੇ ਹਾਂ ਕਿਵੇਂ। ਦਿੱਲੀ metro rail ਕਾਰਪੋਰੇਸ਼ਨ ਯਾਨੀ D M R C ਆਪਣੇ ਯਾਤਰੀਆਂ ਲਈ ਇੱਕ ਵੱਡੀ ਸਕੀਮ ਲੈ ਕੇ ਆਈ ਹੈ। ਇਸ ਦੇ ਤਹਿਤ ਤੁਹਾਨੂੰ ਟੂਰਿਸਟ ਸਮਾਰਟ ਕਾਰਡ ਬਣਵਾਉਣਾ ਹੋਵੇਗਾ, ਜਿਸ ਰਾਹੀਂ ਤੁਸੀਂ ਦਿੱਲੀ 'ਚ ਜਿੱਥੇ ਚਾਹੋ ਘੁੰਮ ਸਕਦੇ ਹੋ। ਕੀਮਤ ਬਹੁਤ ਘੱਟ ਹੈ ਤੇ ਫਾਇਦੇ ਬਹੁਤ ਜ਼ਿਆਦਾ ਨੇ। ਆਓ ਜਾਣਦੇ ਹਾਂ ਕੀ ਹੈ ਇਹ ਸਕੀਮ।
ਇਸ ਟੂਰਿਸਟ ਸਮਾਰਟ ਕਾਰਡ ਦੀ ਵੈਲਿਡਿਟੀ ਤਿੰਨ ਦਿਨਾਂ ਲਈ ਹੋਵੇਗੀ। ਇੱਕ ਦਿਨ ਦੀ ਵੈਲਿਡਿਟੀ ਵਾਲੇ ਟੂਰਿਸਟ ਸਮਾਰਟ ਕਾਰਡ ਦੀ ਕੀਮਤ ਸਿਰਫ ਦੋ ਸੌ ਰੁਪਏ ਹੈ। ਇਸ ਦੇ ਨਾਲ ਹੀ ਤਿੰਨ ਦਿਨਾਂ ਦੀ ਵੈਲਿਡਿਟੀ ਵਾਲਾ ਕਾਰਡ ਪੰਜ ਸੌ ਰੁਪਏ 'ਚ ਮਿਲੇਗਾ। ਇਸ ਵਿੱਚ ਪੰਜਾਹ ਰੁਪਏ ਦੀ ਵਾਪਸੀ ਯੋਗ ਸਿਕਿਉਰਿਟੀ ਡਿਪੋਜ਼ਿਟ ਵੀ ਸ਼ਾਮਿਲ ਹੈ। ਜੇਕਰ ਤੁਸੀਂ ਇਸ ਨੂੰ ਇਸ ਤਰ੍ਹਾਂ ਦੇਖਦੇ ਹੋ ਤਾਂ ਇੱਕ ਦਿਨ ਦੀ ਵੈਲਿਡਿਟੀ ਵਾਲੇ ਇਸ ਕਾਰਡ ਦੀ ਕੀਮਤ ਸਿਰਫ ਇੱਕ ਸੌ ਪੰਜਾਹ ਰੁਪਏ ਹੋਵੇਗੀ ਤੇ ਤਿੰਨ ਦਿਨਾਂ ਦੀ ਵੈਧਤਾ ਵਾਲੇ ਕਾਰਡ ਦੀ ਕੀਮਤ ਸਿਰਫ ਚਾਰ ਸੌ ਪੰਜਾਹ ਰੁਪਏ ਹੋਵੇਗੀ। ਤੁਸੀਂ ਇਸ ਟੂਰਿਸਟ ਕਾਰਡ ਨੂੰ ਕਿਵੇਂ ਖਰੀਦ ਸਕਦੇ ਹੋ, ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤੁਸੀਂ ਇਸ ਕਾਰਡ ਨੂੰ ਕਿਸੇ ਵੀ metro ਸਟੇਸ਼ਨ ਤੇ ਕਸਟਮਰ ਕੇਅਰ ਸੈਂਟਰ ਤੋਂ ਪ੍ਰਾਪਤ ਕਰ ਸਕਦੇ ਹੋ। ਧਿਆਨ ਰਹੇ ਕਿ ਫਿਲਹਾਲ ਇਹ ਸਿਰਫ ਡੀ ਐਮ ਆਰ ਸੀ ਲਾਈਨਾਂ ਤੇ ਲਾਗੂ ਹੈ, ਯਾਨੀ ਤੁਸੀਂ ਇਸ ਦੀ ਮਦਦ ਨਾਲ ਏਅਰਪੋਰਟ ਐਕਸਪ੍ਰੈਸ ਲਾਈਨ ਤੇ ਸਫ਼ਰ ਨਹੀਂ ਕਰ ਸਕੋਗੇ। ਤਾਂ ਤੁਸੀਂ ਜਾਣੀ ਕਿ ਹੁਣ ਦੋ ਸੌ ਰੁਪਏ ਨਾਲ ਦਿੱਲੀ metro 'ਚ ਕਿਤੇ ਵੀ ਅਨਲਿਮਿਟਿਡ ਟਰੈਵਲ ਕਰ ਸਕਦੇ ਹੋ। Bureau report, daily post Punjabi.